ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਅਖਾੜੇ ਭਖੇ ਪਏ ਨੇ, ਤਾਂ ਉੱਥੇ ਹੀ ਅੱਜ ਭਾਈ ਬਲਦੇਵ ਸਿੰਘ ਵਡਾਲਾ ਹੋਣਾਂ ਵੱਲੋਂ ਜਿਹੜਾ ਇੱਕ ਐਲਾਨ ਕਰ ਦਿੱਤਾ ਗਿਆ ਕਿ ਸ਼੍ਰੀ Amritsar ਸਾਹਿਬ ਤੋਂ ਉਹਨਾਂ ਵੱਲੋਂ ਵੀ ਇੱਕ ਉਮੀਦਵਾਰ ਖੜਾ ਕੀਤਾ ਜਾਏਗਾ। ਤਾਂ ਸਾਡੇ ਨਾਲ ਭਾਈ ਸਾਹਿਬ ਜੀ ਮੌਜੂਦ ਨੇ। ਤਾਂ ਭਾਈ ਸਾਹਿਬ ਜੀ, ਜਿਸ ਤਰੀਕੇ ਦੇ ਨਾਲ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜੇ ਭਖੇ ਪਏ ਨੇ, ਤੁਸੀਂ ਵੀ ਹੁਣ ਆਪਣਾ ਕੈਂਡੀਡੇਟ ਅਨਾਉਂਸ ਕੀਤਾ ਅੱਜ, ਤਾਂ ਕੀ ਕਹਿਣਾ ਚਾਹੋਗੇ, ਕੀ ਹਾਲਾਤ ਕੀ ਜਾਪਦੇ ਨੇ ਤੁਹਾਨੂੰ?
ਕੀ ਕਹਿਣਾ ਚਾਹੁੰਦਾ, ਇਹ ਤੇ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਵੀ ਪੰਜਾਬ ਦੇ ਵਿੱਚ ਜਿਹੜੀਆਂ ਵੀ ਪਾਰਟੀਆਂ ਤੇ ਜਿਹੜੇ ਵੀ ਲੀਡਰ ਹੁਣ ਤੱਕ ਆਏ, ਇਹਨਾਂ ਨੇ ਪੰਜਾਬ ਦੇ ਨਾਲ ਦਿੱਲੀ ਮਾਡਲ 'ਚ ਚੱਲ ਕੇ ਕਰਤਾਰਪੁਰੀ ਮਾਡਲ ਦਾ ਸ਼ੋਸ਼ਣ ਕੀਤਾ। ਅਸੀਂ ਮੁੜ ਸਿਰਜੀਏ ਨਵਾਂ ਪੰਜਾਬ ਤਹਿਤ ਅਨੰਦਪੁਰ ਸਾਹਿਬ ਵਿਖੇ ਅਰਦਾਸ ਕਰਕੇ ਸ਼ੁਰੂਆਤ ਕੀਤੀ, ਜਿਸ ਦੀ ਅੱਜ ਪਹਿਲੀ ਧਿਰ ਸਾਡੀ ਜਿਹੜੀ ਸੀਟ ਸੀ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ ਭਾਈ ਅਵਤਾਰ ਸਿੰਘ ਨਗਲਾ ਜੀ ਐਲਾਨ ਕੀਤੇ ਗਏ। ਅੱਜ ਸ੍ਰੀ Amritsar ਸਾਹਿਬ ਤੋਂ ਦੂਸਰੇ ਭਾਈ ਅਮਨਪ੍ਰੀਤ ਸਿੰਘ ਮਹੱਦੀਪੁਰ ਐਲਾਨ ਕੀਤੇ ਗਏ ਤੇ ਸਾਡੇ ਨਾਲ ਜਿੱਥੇ ਭਾਈ ਗੁਰਮੀਤ ਸਿੰਘ ਪੰਜਾਬ ਪ੍ਰਧਾਨ ਨੇ ਸਮਾਜ ਸੰਘਰਸ਼ ਇਨਸਾਫ ਪਾਰਟੀ, ਭਾਈ ਜਸਵਿੰਦਰ ਸਿੰਘ, ਭਾਈ ਲਖਵੀਰ ਸਿੰਘ ਸਮਾਜ ਅੰਬੇਦਕਰ ਭਾਈਚਾਰਾ, ਭਾਈ ਜਸਪਾਲ ਸਿੰਘ ਜਾਨੀ All India Veterinary Welfare Organisation, Bhai Bahadur Singh, Bhai Bikar Singh ji, Bhai Dilbag Singh ji, ਇਹ ਸਾਰੇ ਵੀਰ ਉਸ ਦਿਨ ਅਨੰਦਪੁਰ ਸਾਹਿਬ ਵੀ ਗਏ ਸਨ, ਅੱਜ ਵੀ ਆਏ ਨੇ ਵੀ ਪੰਜਾਬ ਦੇ ਲੋਕੋ, ਅਨੰਦਪੁਰ ਸਾਹਿਬ ਤੋਂ ਜਿਹੜੀ ਖਾਲਸਾਈ ਆਵਾਜ਼ ਉੱਠੀ ਸੀ, ਉਹ ਕੋਈ ਫਿਰਕਾ ਪ੍ਰਸਤ ਨਹੀਂ ਸੀ, ਉਹ ਇੱਕ ਉਹ ਆਵਾਜ਼ ਸੀ ਜਿਹੜੀ ਕਾਨੂੰਨ, ਜਮਹੂਰੀਅਤ ਤੇ ਸੰਵਿਧਾਨ ਨੂੰ ਮੁੱਖ ਰੱਖਣ ਵਾਲੀ ਨਿਰੋਲ ਆਵਾਜ਼ ਹੈ। ਉਹ ਆਵਾਜ਼ ਜਿਹੜੀ ਅੱਜ ਅਸੀਂ ਸਾਰੇ Amritsar ਸਾਹਿਬ ਤੋਂ ਦੇਣ ਲਈ ਲੋਕ ਸਭਾ ਵਾਸਤੇ 328 ਸਰੂਪਾਂ ਦੇ ਇਨਸਾਫ ਲਈ ਆਏ ਹਾਂ। ਇਸ ਲਈ ਅੱਜ ਇੱਥੋਂ ਐਲਾਨ ਕੀਤਾ ਗਿਆ।
ਪਰ ਭਾਈ ਸਾਹਿਬ ਜੀ, ਜਿਸ ਤਰੀਕੇ ਨਾਲ ਤੁਸੀਂ ਪੰਥਕ ਤੌਰ ਦੇ ਉੱਤੇ ਨਾਲ ਹੁਣ ਸਿਆਸਤ ਦੇ ਵਿੱਚ ਵੀ ਨਾਲ ਕਦਮ ਰੱਖ ਰਹੇ ਹੋ।
ਇਹ ਬਾਦਲਕਿਆਂ ਨੂੰ ਪੁੱਛਣਾ ਸੀ ਵੀ ਦਰਬਾਰ ਸਾਹਿਬ ਰੈਲੀਆਂ ਕਰਕੇ ਤੁਸੀਂ ਰਾਜਨੀਤੀ ਕਿਉਂ ਖੜੀ ਉੱਥੇ? ਮੈਨੂੰ ਕਹਿਣ ਲੱਗੇ ਵੀ ਤੂੰ ਧਾਰਮਿਕ ਸੀ, ਰਾਜਨੀਤੀ ਦੀ ਗੱਲ ਕਿਉਂ ਕਰ ਰਿਹਾ ਆ? ਇਹਨਾਂ ਦਾ ਕੀ ਕੰਮ ਸੀ ਦਰਬਾਰ ਸਾਹਿਬ ਨੂੰ ਮੋਹਰਾ ਅਕਾਲੀ ਦਲ ਨੂੰ ਬਣਾ ਕੇ ਤੇ ਰੈਲੀਆਂ ਬਾਦਲ ਦਲ ਦੀਆਂ, ਰੈਲੀਆਂ ਬਾਦਲ ਦੀਆਂ, ਖਰਚਾ ਗੁਰੂ ਕੀ ਗੋਲਕ ਦਾ, ਇਕੱਠ ਬਾਦਲਕਿਆਂ ਦਾ ਤੇ ਮੁਲਾਜ਼ਮ ਸ਼੍ਰੋਮਣੀ ਕਮੇਟੀ ਦੇ। ਇਹ ਤੇ ਇਹਨਾਂ ਨੂੰ ਪੁੱਛਣਾ ਬਣਦਾ ਸੀ ਵੀ ਇਹ
ਪੰਥ ਦੀ ਚਿੰਤਾ ਹੈ ਸਾਨੂੰ, ਫਿਕਰ
ਚਿੰਤਾ ਇਹਨਾਂ ਨੂੰ ਨਹੀਂ, ਉਹ ਪੰਥ ਵਾਲਿਆਂ ਨੂੰ, ਇਹਨਾਂ ਤੇ ਪੰਥ ਸਿਵਿਆਂ 'ਚ ਲੈ ਗਏ। ਇਸ ਲਈ ਇਹਨਾਂ ਦੀ ਜਿਹੜੀ ਗੱਲ ਸੀ, ਇਹਨਾਂ ਨੂੰ ਪੁੱਛੋ ਵੀ ਰੈਲੀਆਂ ਤੁਸੀਂ ਵਾੜੀਆਂ ਨੇ ਗੁਰਦੁਆਰਿਆਂ ਦੇ ਵਿੱਚ ਔਰ ਜਿਹੜੇ ਹਾਲਾਤ ਬਣਾ ਦਿੱਤੇ ਨੇ, ਜਿਸ ਤਰ੍ਹਾਂ ਹੀ ਰਿਹਾ ਤੇ ਆਉਣ ਵਾਲੇ ਸਮੇਂ 'ਚ ਜਿਹਦੀ ਸਰਕਾਰ ਹੋਇਆ ਕਰੂ, ਉਹ ਆਪਣੀਆਂ ਗੁਰਦੁਆਰੇ ਰੈਲੀਆਂ ਕਰਿਆ ਕਰੂਗੀ, ਜੋ ਕਿ ਸਾਨੂੰ ਇਹ ਬਰਦਾਸ਼ਤ ਨਹੀਂ।
ਭਾਈ ਸਾਹਿਬ ਜੀ, ਪਿਛਲੇ ਦਿਨੀ ਉਹਨਾਂ ਵੱਲੋਂ ਵੀ ਕੈਂਡੀਡੇਟ ਅਨਾਉਂਸ ਜੋ ਮੰਗ ਰੱਖੀ ਗਈ ਸੀ ਇੱਕ ਕਿ ਅਨਿਲ ਜੋਸ਼ੀ ਹੋਣਾ ਨੂੰ ਸ਼੍ਰੀ Amritsar ਸਾਹਿਬ ਤੋਂ ਅਨਾਉਂਸ ਕੀਤਾ ਜਾਵੇ, ਤਾਂ ਉਹਨਾਂ ਨੂੰ ਵੀ ਇਹ ਸਵਾਲ ਪੁੱਛਿਆ ਗਿਆ ਸੀਗਾ ਕਿ ਇੱਕ ਬੇਅਦਬੀ ਦਾ ਬੜਾ ਵੱਡਾ ਜੋ ਇੱਕ ਥੱਪਾ ਜੋ ਹੈ ਸ਼੍ਰੋਮਣੀ ਅਕਾਲੀ ਦਲ ਤੇ ਲੱਗਾ ਹੋਇਆ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਗੱਲ ਪੁਰਾਣੀ ਆ। ਤਾਂ ਤੁਸੀਂ ਕਿਵੇਂ ਵੇਖਦੇ ਹੋ? ਤੁਹਾਨੂੰ ਵੀ ਕਾਫੀ ਸਮਾਂ ਹੋ ਗਿਆ ਕਿ ਇਨਸਾਫ ਵਾਸਤੇ ਜੋ ਹੈਰੀਟੇਜ ਸਟਰੀਟ ਦੇ ਉੱਤੇ।
ਜੇ ਪੁਰਾਣੀ ਗੱਲ, 700 ਸਾਲ ਪੁਰਾਣੀ ਮਸਜਿਦ ਢਾਹ ਕੇ ਮੰਦਰ ਬਣਾਇਆ ਜਾ ਸਕਦਾ, ਉਹ ਵੀ ਪੁਰਾਣੀ ਸੀ।
ਹਿੰਦੂ ਭਾਈਚਾਰੇ ਨੂੰ ਅਸੀਂ 700 ਸਾਲ ਗੁਲਾਮ ਵੀ ਵੇਖਿਆ ਤੇ ਅੱਜ ਅਸੀਂ ਆਜ਼ਾਦੀ ਕਰਨ ਵਾਲੇ ਜਿਹੜੇ ਲੋਕ ਸੀਗੇ ਉਹ ਪੰਜਾਬ ਦੇ ਲੋਕ ਸਨ। ਇਸ ਲਈ ਇਹ ਗੱਲ ਪੁਰਾਣੀ ਨਵੀਂ ਦੀ ਨਹੀਂ ਹੈ। ਜਿੱਥੇ ਜਿੱਥੇ ਕਿਸੇ ਨਾਲ ਧੱਕਾ ਹੋਇਆ ਆ, ਉੱਥੇ ਉਹਨਾਂ ਨਾਲ ਧੱਕਾ ਹੋਇਆ ਸੀ। ਗੱਲ ਤਾਂ ਜੰਜੂ ਵਾਲੀ ਵੀ ਪੁਰਾਣੀ ਨਹੀਂ, ਪਰ ਮਹਾਰਾਜ ਜੀ ਨੇ ਕਿਹਾ ਵੀ ਅਸੀਂ ਕਿਸੇ ਦੇ ਜੰਜੂ ਨੂੰ ਉਤਰਨ ਵੀ ਨਹੀਂ ਦੇਣਾ। ਉਹ ਸਾਡਾ ਫਰਜ਼ ਬਣਦਾ ਸੀ, ਜ਼ੁਲਮ ਲਈ ਵੰਗਾਰ। ਤੇ ਜਿੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਆ ਜਾਏ, ਗੱਲ ਉਹ ਵੀ ਪੁਰਾਣੀ ਨਹੀਂ ਜਿਹੜੇ 25,000 ਲਾਸ਼ਾਂ ਦੇ ਢੇਰ ਲਵਾਰਸ ਕਹਿ ਕੇ ਫੂਕ ਦਿੱਤੇ ਗਏ, ਜਿਨ੍ਹਾਂ ਦੀ ਗੱਲ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਕੀਤੀ। ਅਜੇ 2.5 ਲੱਖ ਤੇ ਬਾਹਰ ਪਿਆ ਹੋਇਆ ਸੀ, ਜਿਹਦੀ ਅਜੇ ਖੁਲਾਸਾ ਹੋਣਾ ਸੀ। ਇਹਨਾਂ ਬੁੱਚੜਾਂ ਨੇ ਉਹਦੀ ਬਲੀ ਲੈ ਲਈ। ਗੱਲ ਤਾਂ ਵੀ ਪੁਰਾਣੀ ਨਹੀਂ ਸੀਗੀ। ਇਸ ਲਈ ਜਿਹੜੀਆਂ ਘਟਨਾਵਾਂ ਮਨੁੱਖੀ ਅਧਿਕਾਰਾਂ ਨਾਲ ਵਾਪਰਦੀਆਂ ਨੇ, ਉਹ ਭਾਈਚਾਰਾ ਹਿੰਦੂ ਹੈ, ਸਿੱਖ ਹੈ, ਮੁਸਲਮ ਹੈ, ਈਸਾਈ ਨੇ, ਆਮ ਲੋਕ ਨੇ, ਆਮ ਜਨਤਾ ਹੈ, ਪਛਾੜੇ ਹੋਏ ਲੋਕ ਨੇ, ਪਛੜੀਆਂ ਸ਼੍ਰੇਣੀਆਂ ਨੇ, ਉਹਨਾਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਉਹਨਾਂ ਨੂੰ ਠੀਕ ਕਰਨ ਵਾਸਤੇ ਹੀ ਨਵਾਂ ਕੁਝ ਸਿਰਜਿਆ ਜਾਂਦਾ ਹੈ। ਤੇ ਜੇ ਤੁਸੀਂ ਕਹੋ ਕਿ ਘਟਨਾਵਾਂ ਨੂੰ ਭੁੱਲ ਜਾਓ, ਉਹ ਬੇਈਮਾਨ ਲੋਕ ਨੇ। ਘਟਨਾਵਾਂ ਨੂੰ ਚੇਤੇ ਕਰਕੇ, ਘਾਟਾਂ ਨੂੰ ਪੂਰਿਆਂ ਕਰਕੇ ਪੁਖਤਾ ਪ੍ਰਬੰਧਾਂ ਦੀ ਗੱਲ ਤਾਂ ਕੀਤੀ ਜਾ ਸਕਦੀ ਹੈ, ਪਰ ਜੇ ਤੁਸੀਂ ਕਹੋ ਕਿ ਘਟਨਾਵਾਂ ਹੀ ਛੱਡ ਦਿਓ ਤੇ ਫਿਰ ਤੁਸੀਂ ਕਰਨਾ ਕੀ ਅੱਗੇ? ਫਿਰ ਤਾਂ ਤੁਸੀਂ ਵੱਡੇ ਬੇਈਮਾਨ ਹੋ। ਇਹਦਾ ਮਤਲਬ ਕਰਵਾਈਆਂ ਹੀ ਤੁਸੀਂ ਨੇ। ਤੇ ਉਹ ਵੱਡਾ ਬਾਦਲ ਵੀ ਕਹਿੰਦਾ ਹੁੰਦਾ ਸੀਗਾ, ਉਹਦੀ ਵੀਡੀਓ ਆ ਵੀ ਉਹ ਬੇਅਦਬੀਆਂ ਦੀ ਗੱਲ ਛੱਡੋ ਜੀ, ਉਹ ਪੁਰਾਣੀਆਂ ਗੱਲਾਂ ਨੇ। ਇਹ ਲੋਕ ਉਹ ਨੇ ਜਿਹੜੇ ਰਾਤ ਨੂੰ ਹੋਰ ਤੇ ਸਵੇਰੇ ਹੋਰ, ਇਹ ਦੋਗਲਿਆਂ ਦਾ ਕੋਈ ਦੀਨ ਅਮਾਨ ਨਹੀਂ ਹੁੰਦਾ। ਇਸ ਲਈ ਇਹਨਾਂ ਦੀ ਗੱਲ ਇਹਨਾਂ 'ਚ ਰੱਖੋ, ਸਾਨੂੰ ਪੁੱਛੋ ਵੀ ਅਸੀਂ ਕੀ ਕਰਨ ਜਾ ਰਹੇ ਹਾਂ।
ਪਰ ਭਾਈ ਸਾਹਿਬ ਜੀ, ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਸਾਨੂੰ ਪੰਥ ਦੀ ਫਿਕਰ ਆ, ਅਸੀਂ ਪੰਜਾਬੀਆਂ ਦੇ ਨਾਲ ਆ, ਪੰਜਾਬੀਅਤ ਦੇ ਨਾਲ ਆ, ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਕਿਸਾਨੀ ਕਰਕੇ ਗੱਠਜੋੜ ਵੀ ਤੋੜਿਆ, ਬੜੀ ਵੱਡੀ ਗੱਲ ਹੈ। ਕਹਿੰਦੇ ਕਿ ਮਿਨਿਸਟਰੀਆਂ ਵੀ ਛੱਡੀਆਂ ਨੇ ਸਿਰਫ ਇੱਕ ਆਪਣੇ ਪੰਜਾਬੀਆਂ ਕਰਕੇ।
ਭਾਈ ਸਾਹਿਬ, ਇਹ ਸਾਰਾ ਧੋਖਾ ਹੈ ਜੀ। ਉਹ ਬਿਆਨ ਸਾਹਮਣੇ ਆ ਮੀਡੀਆ ਵਿੱਚ, ਤੁਹਾਡੇ ਕੋਲੇ ਵੀ ਹੈ, ਮੇਰੇ ਕੋਲੇ ਵੀ ਹੈ, ਪੰਜਾਬ ਦੇ ਲੋਕਾਂ ਕੋਲੇ ਵੀ ਹੈ। ਔਰ ਲੋਕ ਹੁਣ ਪੰਥਕ ਮੁਖੌਟਾ ਜਿਹੜਾ ਪਾਇਆ ਹੋਇਆ ਲੱਥ ਚੁੱਕਾ ਆ, ਹੁਣ ਇਹ ਅੱਗੇ ਨਹੀਂ ਚੱਲਣਾ। ਅੱਗੇ ਲੋਕਾਂ ਦੇ ਕੋਲੇ ਸੋਸ਼ਲ ਮੀਡੀਆ ਨਹੀਂ ਸੀ, ਜਿਹਦੇ ਕਰਕੇ ਇਹਨਾਂ ਲੋਕਾਂ ਨੇ ਬੜੇ ਦਸਤਾਵੇਜ਼ ਕਈ ਦਹਾਕੇ ਦੱਬ ਛੱਡੇ ਨੇ। ਅੱਜ ਉਹ ਸੋਸ਼ਲ ਮੀਡੀਆ ਨੇ ਨੰਗੇ ਕਰ ਦਿੱਤੇ ਆ। ਹੁਣ ਉਹ ਗੱਲਾਂ ਨਹੀਂ ਹੋਣੀਆਂ। ਇਸ ਲਈ ਵਾਰ-ਵਾਰ ਕਹਿੰਦੇ ਕਿ ਪੰਜਾਬ ਜਿਹੜਾ ਹੈ ਉਹਨੇ ਪਿਛਲੇ ਦਿਨੀ ਬਦਲਾਅ ਲਿਆਂਦਾ ਸੀ, ਉਸ ਬਦਲਾਅ ਦਾ ਬਦਲ ਬਣਨ ਦੀ ਤਿਆਰੀ 'ਚ ਹੁਣ ਪੰਜਾਬ ਫੇਰ ਹੈ।
ਕਹਿੰਦੇ ਪੰਥ ਸਾਡੇ ਨਾਲ ਆ, ਅਸੀਂ ਪੰਥ ਦੇ ਨਾਲ ਆ, ਵੋਟਾਂ ਸਾਨੂੰ ਪੈਣ।
ਪੰਥ ਤੇ ਆ ਬੈਠਾ ਜੀ, ਪੰਥ ਤੇ ਪੰਜਾਬ ਦੇ ਸਿਰ ਤੇ 3.5 ਲੱਖ ਕਰੋੜ ਦਾ ਕਰਜ਼ਾ ਹੈ। ਆ ਪੰਥਕ ਕਰਜ਼ਾਈ ਬੈਠੇ ਨੇ ਤੇ ਉਹ ਤੇ ਐਸ਼ਾਂ ਕਰਨ ਗੁਮਾਸ਼ਤੇ ਤੇ ਧਾਈ ਮਾਰੇ ਪੰਥ। ਉਹ ਗੱਲ ਇਹਨਾਂ ਨੇ ਕਰ ਦਿੱਤੀ ਵੀ ਪੰਥਕ ਧਾਵਾਂ ਮਾਰਿਆ ਗੁਮਾਸ਼ਤੇ, ਪੰਥ ਦੇ ਨਾਂ ਤੇ ਗੋਲਕਾਂ ਵੀ ਖਾਈ ਜਾਂਦੇ ਨੇ ਤੇ ਸਰਕਾਰੀ ਪੈਸਾ ਵੀ ਚੱਕੀ ਫੱਟੇ ਆਉਂਦੇ ਆ। ਇਸ ਲਈ ਚਾਹੇ ਸਰਕਾਰੀ ਪੈਸਾ ਤੇ ਚਾਹੇ ਗੁਰੂ ਦੀ ਗੋਲਕ ਹੈ, ਪੰਥ ਦੀ ਹੈ ਤੇ ਪੰਥ ਨੂੰ ਅੱਗੇ ਆਉਣ ਦੀ ਜ਼ਰੂਰਤ ਹੈ।
ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਕਿਹਾ ਗਿਆ ਸੀਗਾ ਕਿ ਮੈਂ ਇਸ ਵਾਰ ਚੋਣ ਨਹੀਂ ਲੜਾਂਗਾ।
ਇਹ ਉਹਨਾਂ ਨੂੰ ਪੁੱਛੋ ਜੀ, ਉਹ ਕਿਉਂ ਨਹੀਂ ਲੜਨਗੇ।
ਨਹੀਂ, ਹੁਣ ਤਾਂ ਇਹਨਾਂ ਨੂੰ ਕਈ ਕੁਛ ਹੋਣਾ, ਪਰ ਮੈਂ ਕਹਿੰਦਾ ਰੱਬਾ ਇਹਨਾਂ ਨੂੰ ਮਰਦਾ ਨਾ, ਇਹਨਾਂ ਨੂੰ ਜਿਉਂਦਾ ਰੱਖੀਂ। ਇਹ ਹੁਣ ਮਗਰਲੇ ਦਿਨ ਵੀ ਵੇਖ ਲੈਣ ਵੀ ਲੋਕਾਂ ਨਾਲ ਅਸੀਂ ਕੀ ਕੀਤਾ ਸੀ, ਹੁਣ ਲੋਕ ਸਾਡੇ ਨਾਲ ਕੀ ਕਰ ਰਹੇ ਆ। ਉਹ ਵੱਡਾ ਬਾਦਲ ਮਰ ਗਿਆ, ਮੈਂ ਤਾਂ ਉਹਦਾ ਵੀ ਕਹਿੰਦਾ ਹੁੰਦਾ ਸੀ ਵੀ ਰੱਬਾ ਇਹਨੂੰ ਜਿਉਂਦਾ ਰੱਖੀਂ, ਸਾਨੂੰ ਸਫਲਤਾ ਦਈਂ, ਇਹ ਵੇਖ ਕੇ ਜਾਵੇ ਤੇ ਔਰੰਗਜ਼ੇਬ ਵਾਂਗੂ ਸੱਚ ਲਿਖ ਕੇ ਜਾਵੇ। ਪਰ ਕਿਤੇ ਨਾ ਕਿਤੇ ਔਰੰਗਜ਼ੇਬ ਨੂੰ ਵੀ ਰੱਬ ਨੇ ਚਾਰ ਸਵਾਸ ਦਿੱਤੇ ਵੀ ਆਪਣੇ ਗੁਨਾਹਾਂ ਤੇ ਕੋਈ ਗੱਲ ਕਹਿ ਸਕੇ। ਇਹ ਇੰਨੇ ਬਦ ਨਸੀਬ ਸੀਗੇ ਵੀ ਚਾਰ ਸ਼ਬਦ ਵੀ ਆਪਣੇ ਗੁਨਾਹਾਂ ਦੇ ਨਹੀਂ ਕਹਿ ਸਕੇ।
ਹੁਣ ਭਾਈ ਸਾਹਿਬ ਜੀ, ਚੋਣ ਕੰਪੇਨਿੰਗ ਸ਼ੁਰੂ ਕਰ ਦਿੱਤੀ ਜਾਏਗੀ? ਕਿਉਂਕਿ ਪੰਥਕ ਤੌਰ ਦੇ ਨਾਲ ਜੇ ਸਿਆਸੀ ਆਪਾਂ ਗੱਲ ਕਰ ਲਈਏ ਤਾਂ ਚੋਣ ਪ੍ਰਕਿਰਿਆ ਕਾਫੀ ਹੁੰਦੀ ਹੈ, ਘਰ ਘਰ ਜਾ ਕੇ ਜਾਂ ਜੋ ਕਹਿ ਸਕਦੇ ਕਿ ਜਾਗਰੂਕ ਕਰਨਾ ਪੈਂਦਾ, ਤਾਂ ਹੁਣ
ਇਹਦੇ ਬਾਰੇ ਤੁਹਾਨੂੰ ਨਗਲਾ ਸਾਹਿਬ ਵੀ ਦੱਸ ਦੇਣਗੇ, ਭਾਈ ਜਸਵਿੰਦਰ ਸਿੰਘ ਦੱਸ ਦੇਣਗੇ, ਭਾਈ ਲਖਵੀਰ ਸਿੰਘ ਦੱਸ ਦੇਣਗੇ, ਭਾਈ ਜਾਨੀ ਜੀ ਦੱਸ ਦੇਣਗੇ ਵੀ ਚੋਣ ਕਿੱਥੇ ਪ੍ਰਚਾਰ ਖੜਾ। ਇਹਨਾਂ ਤੋਂ ਪੁੱਛ ਲਓ, ਹੁਣੇ ਹੀ ਇੱਕ ਇੱਕ ਮਿੰਟ ਤੁਹਾਡਾ ਲੱਗਣਾ।
ਤਾਂ ਜੀ ਬਿਲਕੁਲ, ਸਾਡੇ ਨਾਲ ਜੋ ਉਮੀਦਵਾਰ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਕਾਫੀ ਜ਼ਿਆਦਾ ਇਸ ਵਾਰ ਜੋ ਕਹਿ ਸਕਦੇ ਕਿ ਸਿਆਸੀ ਅਖਾੜਾ ਜੋ ਭਖਿਆ ਹੋਇਆ, ਹਰ ਇੱਕ ਪਾਰਟੀ ਆਪਣੇ ਉਮੀਦਵਾਰ ਜੋ ਆ ਐਲਾਨ ਰਹੀ ਆ, ਤਾਂ ਤੁਸੀਂ ਕਿਸ ਤਰੀਕੇ ਦੇ ਨਾਲ ਕਿਹੜੀਆਂ ਮੁੱਖ ਗੱਲਾਂ ਸਾਹਮਣੇ ਰੱਖ ਕੇ ਜੋ ਆ ਚੋਣ ਲੜੋਗੇ ਤਾਂ ਜਿੱਤੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣ ਪੰਜਾਬ ਦੇ ਮੁੱਦਿਆਂ ਨੂੰ ਜੇ ਇਹਨਾਂ ਨੇ ਸੋਲਵ ਕੀਤਾ ਹੁੰਦਾ, ਜੇ ਲੋਕ ਸਭਾ ਦੇ ਵਿੱਚ ਜਾ ਕੇ ਇਹਨਾਂ ਨੇ ਢੰਡੋਰਾ ਪਿੱਟਿਆ ਹੁੰਦਾ ਵੀ ਸਾਡੇ ਪੰਜਾਬ 'ਚ ਆਹ ਕੁਝ ਚਾਹੀਦਾ, ਆਹ ਕੁਝ ਹੋਇਆ। ਮੈਨੂੰ ਤਾਂ ਐਂ ਜਾਪਦਾ ਵੀ 13 ਸੀਟਾਂ ਤੋਂ ਲੋਕ ਸਭਾ ਜਿਹੜੇ ਉਮੀਦਵਾਰ ਰਹੇ ਜਾਂ ਜਿਹੜੇ ਜਿੱਤ ਕੇ ਉੱਥੇ ਪਹੁੰਚੇ, ਉਹਨਾਂ ਦੀਆਂ ਤੁਸੀਂ ਹਾਜ਼ਰੀਆਂ ਹੀ ਚੈੱਕ ਕਰ ਲਓ, ਇਹਨਾਂ ਦੀਆਂ ਰਲਾ ਕੇ 50% ਉੱਥੇ ਹਾਜ਼ਰੀ ਨਹੀਂ। ਇਹਨਾਂ ਨੇ ਪੰਜਾਬ ਦੇ ਮੁੱਦਿਆਂ ਦੀ ਕੀ ਗੱਲ ਕਰਨੀ? ਸੋ ਅਸੀਂ ਸਾਰੀਆਂ ਚੀਜ਼ਾਂ ਵੇਖ ਕੇ ਪੰਜਾਬ ਦੇ ਲੋਕਾਂ ਦੇ ਘਰ ਘਰ ਜਾ ਕੇ ਇਹ ਤਰਲਾ ਲਵਾਂਗੇ ਕਿ ਆਓ ਭਾਈ ਸਾਹਿਬ ਜੀ ਦਾ ਸਾਥ ਦਈਏ, ਰਲ ਕੇ ਪੰਜਾਬ ਬਚਾਈਏ। ਇਹਨਾਂ ਨੇ ਬੜਾ ਕੁਝ ਕੀਤਾ, ਇਹ ਇਧਰੋਂ ਉਧਰ, ਉਧਰੋਂ ਇਧਰ, ਇਹਨਾਂ ਨੇ ਕੀ ਕਰਨਾ? ਉਹ ਭਾਈ ਸਾਹਿਬ ਦੀ ਗੱਲ ਉਹਨਾਂ ਨੇ ਬਹੁਤ ਵਧੀਆ ਕੀਤੀ ਵੀ ਪਾਟੇ ਪੁਰਾਣੇ ਤਾਂ ਅਸੀਂ ਕੱਪੜੇ ਵੀ ਰੱਖ ਦਿੰਨੇ ਆ, ਹੁਣ ਇਹਨਾਂ ਨੂੰ ਸਾਈਡ ਤੇ ਰੱਖ ਕੇ ਨਵੇਂ ਚਿਹਰਿਆਂ ਨੂੰ ਅੱਗੇ ਲਾ ਕੇ ਉਹਨਾਂ ਦਾ ਸਾਥ ਦਿਓ, ਪੰਜਾਬ ਬਚਾਈਏ, ਪੰਜਾਬ ਨੂੰ ਸ੍ਰੀ ਅਨੰਦਪੁਰ ਸਾਹਿਬ ਵਾਲਾ ਮਾਡਲ ਦਈਏ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਇਹ ਸਨ ਜੋ ਖਾਸ ਉਮੀਦਵਾਰ, ਤਾਂ ਇਹਦੇ ਨਾਲ ਜੋ ਹੋਰ ਵੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਹੈਗੇ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ। ਤਾਂ ਜੇ ਗੱਲ ਕਰ ਲਈਏ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਰ ਇੱਕ ਪਾਰਟੀ ਵੱਡੇ ਦਾਅਵੇ ਕਰਦੀ ਆ, ਤੁਸੀਂ ਕਿਸ ਖਾਸ ਗੱਲਾਂ ਨੂੰ ਖਾਸ ਧਿਆਨ ਦੇ ਵਿੱਚ ਰੱਖਦੇ ਹੋਏ ਜੋ ਸੰਗਤ ਦੇ ਵਿੱਚ ਜਾ ਕੇ ਵਿਚਰੋ?
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਡੇ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਤੱਕ ਜੋ ਸਾਡੇ ਗੁਰੂਆਂ ਨੇ ਸਾਡੇ ਪੰਥ ਲਈ, ਲੋਕ ਭਲਾਈ ਲਈ, ਜਨਤਾ ਲਈ ਜੋ ਸ਼ਹਾਦਤਾਂ ਦਿੱਤੀਆਂ, ਸੰਘਰਸ਼ ਕੀਤੇ, ਤੇ ਜਿਵੇਂ ਕਿ ਸਾਡੇ ਦਾਸ ਨੂੰ 10 ਸਾਲ ਮੈਂ ਚੀਫ ਮਿਨਿਸਟਰ ਨਾਲ ਡਿਊਟੀ ਨਿਭਾਈ ਹੈ, ਉਸ ਦੌਰਾਨ ਜਿਵੇਂ ਰਾਜਨੀਤਿਕ ਲੀਡਰ, ਪਾਰਟੀਆਂ ਦੇ ਲੀਡਰ, ਜਿਹੜੀਆਂ ਸਰਕਾਰਾਂ ਬਣਦੀਆਂ, ਉਹ ਕਿਵੇਂ ਆਮ ਜਨਤਾ ਨੂੰ ਜੋ ਸਟੇਜਾਂ ਤੇ ਭਾਸ਼ਣ ਦੇ ਕੇ ਉਹਨਾਂ ਨੂੰ ਭਰਮਾ ਕੇ ਆਪਣੇ ਲਾਲਚ ਦੇ ਕੇ ਸਰਕਾਰਾਂ ਬਣਾ ਕੇ ਮੁੜ ਕੇ 5 ਸਾਲ ਲੁੱਟਣ ਤੋਂ ਕੁੱਟਣ ਤੋਂ ਸਿਵਾਏ ਕੁਛ ਨਹੀਂ। ਤੇ ਦਾਸ 20 ਸਾਲਾਂ ਤੋਂ ਲੰਬੇ ਸਮੇਂ ਲਈ ਸੰਘਰਸ਼ ਕਰਦਾ ਆ ਰਿਹਾ, ਜਿਹਦੇ ਵਿੱਚ ਸਰਕਾਰੀ EMPLOYEES ਹੋਣ ਦੇ ਨਾਤੇ ਵੀ ਜੋ ਪਬਲਿਕ ਦੀ ਭਲਾਈ ਲਈ ਕੰਮ ਕਰਨੇ ਹੈ, ਜੋ ਸਰਕਾਰ ਦੇ ਨਿਯਮ ਹੈ, ਉਹਨਾਂ ਨੂੰ ਪਬਲਿਕ ਤੱਕ ਪਹੁੰਚਾਉਣ ਦੇ ਲਈ ਸੇਵਾ ਨਿਭਾਉਣ ਵਾਸਤੇ ਇਹ ਜੋ ਸਾਡੇ ਭਾਈ ਸਾਹਿਬ ਬਲਦੇਵ ਸਿੰਘ ਵਡਾਲਾ ਜੀ ਨੇ ਲੰਬੇ ਸਮੇਂ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਸੰਬੰਧੀ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਲਾਇਆ ਹੋਇਆ, ਪਰ ਇਹ ਮੌਜੂਦਾ ਸਮੇਂ ਦੀ ਸਰਕਾਰਾਂ ਨੇ ਸੁਣਵਾਈ ਨਾ ਕਰਨ ਕਾਰਨ ਜੋ ਦਾਸ ਵੀ 15-20 ਸਾਲ ਤੋਂ ਜੋ ਸ਼ਾਮਲਾਤ ਲੈਂਡ ਸਕੈਮ ਦੇ ਵਿੱਚ ਭ੍ਰਿਸ਼ਟ ਅਧਿਕਾਰੀ, ਸਿਆਸੀ leader, mining mafia, land mafia ਤੇ ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਰੱਖੀ ਹੋਈ ਹੈ। ਤੇ ਮੇਰੇ ਤੇ ਮੇਰੀ ਆਵਾਜ਼ ਨੂੰ ਦਬਾਉਣ ਖਾਤਰ 2 ਦਰਜਨਾਂ ਤੋਂ ਵੱਧ ਮੁਕੱਦਮੇ ਵੀ ਦਰਜ ਕੀਤੇ ਗਏ ਤੇ 29 ਦਿਨ ਸਫੈਦੇ ਦੇ ਪੇੜ ਤੇ ਬੈਠ ਕੇ ਧਰਨਾ ਵੀ ਦਿੱਤਾ। ਤੇ ਜਨਤਾ ਚਾਹੁੰਦੀ ਸੀ, ਇਹਨਾਂ ਤੋਂ ਤੰਗ ਆ ਗਈ ਸੀ ਅਕਾਲੀ, ਬੀਜੇਪੀ, ਕਾਂਗਰਸ ਦੀ ਪਾਰਟੀਆਂ ਦੀ ਸਰਕਾਰਾਂ ਤੋਂ, ਵੀ ਹੁਣ ਮਨ ਬਣਾ ਲਿਆ ਸੀ ਵੀ ਤੀਜਾ ਬਦਲ ਲੈ ਕੇ ਆਉਣਾ। ਬਦਲ ਲਿਆਂਦਾ, ਪਰ ਇਸ ਦੇ ਵਿੱਚ ਬਦਲ ਦੇ ਵਿੱਚ ਜਿਹੜੀ ਹਲੇ ਮਸ਼ੀਨਰੀ ਹੈ ਸਰਕਾਰੀ, ਉਹ ਭ੍ਰਿਸ਼ਟ ਅਧਿਕਾਰੀ, ਸਿਆਸੀ ਲੀਡਰ ਜਿਹੜੇ ਹੈਗੇ ਆ ਵੱਖ-ਵੱਖ ਪਾਰਟੀਆਂ ਤੋਂ ਆ ਕੇ ਪਾਰਟੀ 'ਚ ਜੁਆਇਨ ਕਰਕੇ ਜਨਤਾ ਨੇ ਉਹਨਾਂ ਨੂੰ ਵੀ ਜਿਤਾ ਦਿਆ। ਪਰ 2 ਸਾਲ ਬਣੀ ਹੋਈ ਸਰਕਾਰ ਨੂੰ ਅੱਜ ਤੱਕ ਕੋਈ ਵੀ ਜਿਹੜਾ ਹੈ ਉਹ ਪਿਛਲੀਆਂ ਸਰਕਾਰਾਂ ਨਾਲੋਂ ਵੀ ਭੈੜਾ ਹਾਲ ਕਰਤਾ।
ਤੁਹਾਡੇ ਵੱਲੋਂ ਤਿਆਰੀ ਕਰ ਲਿੱਤੀ ਗਈ ਆ ਹੁਣ, ਕਿਉਂਕਿ ਚੋਣ ਜਿਸ ਤਰੀਕੇ ਦੇ ਨਾਲ ਮਹਿਜ ਕਹਿ ਸਕਦੇ ਕਿ ਬਹੁਤ ਘੱਟ ਸਮਾਂ ਰਹਿ ਗਿਆ, ਤਾਂ ਹੁਣ ਜੇ ਸੰਗਤ ਨੂੰ ਜਾਗਰੂਕ ਕਰੋਗੇ ਜਾ ਜਾ ਕੇ?
ਅਸੀਂ ਜੀ ਘਰ ਘਰ ਜਾਵਾਂਗੇ। ਸਾਡਾ ਜਿਹੜਾ ਪ੍ਰਚਾਰ ਹੈ, ਆਲਰੇਡੀ ਅਸੀਂ ਜੋ ਸੇਵਾ ਕਰ ਰਹੇ ਹਾਂ ਉਹਦੇ ਵਿੱਚ ਅਸੀਂ 8 ਹਲਕੇ ਆਪਣੇ ਮੈਂ ਅਨੰਦਪੁਰ ਸਾਹਿਬ ਦੇ ਵਿੱਚ ਵਿਜ਼ਿਟ ਕਰ ਚੁੱਕਿਆ, ਇੱਕ ਨਵਾਂ ਸ਼ਹਿਰ ਦੇ ਵਿੱਚ ਹੁਣ ਤਿਆਰੀ ਹੈ। ਅਗਲਾ ਪ੍ਰੋਗਰਾਮ ਉਸ ਤੋਂ ਬਾਅਦ ਜਿਹੜਾ ਹੈ, ਜਿਵੇਂ ਜਿਵੇਂ ਸਾਡੇ ਆਜ਼ਾਦ ਉਮੀਦਵਾਰ ਹੈ, ਪੂਰੇ ਪੰਜਾਬ ਦੇ ਵਿੱਚ 13 ਸੀਟਾਂ ਤੇ ਅਸੀਂ ਇਹਨਾਂ ਨੂੰ ਭਜਾਵਾਂਗੇ। ਇੰਨਾ ਹੀ ਸਾਡੀ ਸੇਵਾ।
ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ, ਤਾਂ ਭਾਈ ਬਲਦੇਵ ਸਿੰਘ ਵਡਾਲਾ ਹੋਣਾਂ ਵੱਲੋਂ ਵੀ ਹੁਣ ਕਿਤੇ ਨਾ ਕਿਤੇ ਕਹਿ ਦਿੱਤਾ ਗਿਆ ਕਿ ਚੋਣ ਜਿਹੜੀ ਆ ਉਹ ਹੁਣ ਵੱਧ ਚੜ੍ਹ ਕੇ ਜੋ ਆਪਣੇ ਉਮੀਦਵਾਰ ਐਲਾਨਣਗੇ, ਤਾਂ ਉਸ ਤੋਂ ਬਾਅਦ ਜਿਹੜਾ ਚੋਣ ਦੇ ਵਿੱਚ ਪੂਰੇ ਤੌਰ ਦੇ ਉੱਤੇ ਜੋ ਉਤਰਨਗੇ। ਤਾਂ ਹੁਣ ਵੇਖਦੇ ਹਾਂ ਕਿ ਚੋਣ ਸਿਆਸੀ ਅਖਾੜਾ ਕਿਉਂਕਿ ਕਾਫੀ ਜ਼ਿਆਦਾ ਭਖ ਚੁੱਕਾ, ਤਾਂ ਹੁਣ ਵੇਖਦੇ ਕਿਸ ਦੇ ਹੱਕ ਦੇ ਵਿੱਚ ਜੋ ਲੋਕ ਆਉਂਦੇ ਨੇ ਤਾਂ ਕਿਸ ਨੂੰ ਜਿਹੜਾ ਲੋਕ ਸਭਾ ਉਮੀਦਵਾਰ ਬਣਾਉਂਦੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ Amritsar ਸਾਹਿਬ।